ਮੇਰਾ ਨਾਮ ਡਾਕਟਰ ਪ੍ਰਕਾਸ਼ ਸਿੰਘ ਵਰਮੀ।
ਅੱਛਾ, ਤੇ ਅੱਜ ਕੀ ਮਕਸਦ ਸੀ ਇੱਥੇ ਤੁਸੀਂ ਜਿਹੜਾ ਮੰਗ ਪੱਤਰ ਦਿੱਤਾ?
ਹਾਂਜੀ।
ਏਡੀਸੀ ਸਾਹਿਬ।
ਜਿਹੜਾ ਪ੍ਰੋਗਰਾਮ ਆ, ਸਾਡੀ ਸੂਬਾ ਕਮੇਟੀ ਨੇ ਇਹ ਤੈਅ ਕੀਤਾ ਸੀ ਕਿ ਸਾਰੇ ਏਡੀਸੀ ਸਾਹਿਬ ਨੂੰ ਦੇ ਰਾਹੀਂ ਪ੍ਰਧਾਨ ਮੰਤਰੀ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦਿੱਤਾ ਜਾਵੇ, ਜਿਹਦੇ ਵਿੱਚ ਸਾਡੀਆਂ ਲੋਕਲ ਔਰ ਕੇਂਦਰ ਪੱਧਰ ਦੀਆਂ ਮੰਗਾਂ ਨੇ। ਜਿਹੜੇ ਕੇਂਦਰ ਪੱਧਰ ਦੀ ਗੱਲ ਵਾ ਤੇ ਪਾਲਿਸੀ ਮੈਟਰ ਆ, ਸਾਥੀ ਅਮਰਨਾਥ ਜੀ ਬੋਲਣਗੇ, ਮੈਂ ਲੋਕਲ ਮੰਗਾਂ 'ਤੇ ਬੋਲੂੰਗਾ। ਅਸੀਂ ਅੱਜ ਇਹ ਮੰਗ ਮਤਲਬ ਰੱਖੀ ਆ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਆ, ਗ੍ਰਾਮ ਸਭਾ ਦਾ ਆਮ ਇਜਲਾਸ ਨਹੀਂ ਬੁਲਾਉਂਦੇ, ਜਿਹੜੇ ਮੇਟ ਆ ਆਪਣੀ ਮਰਜ਼ੀ ਨਾਲ ਰੱਖ ਲੈਂਦੇ। ਜੋ ਮਜ਼ਦੂਰ ਕੰਮ ਮੰਗਦੇ ਨੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਲਿਹਾਜ਼ਦਾਰੀਆਂ ਪੂਰੀਆਂ ਜਾਂਦੀਆਂ ਨੇ ਤੇ ਜਿਹੜੇ ਲੋਕ ਸਰਪੰਚ ਦੇ ਕਹਿਣੇ ਵਿੱਚ ਨਹੀਂ, ਉਹਨੂੰ ਕੰਮ ਨਹੀਂ ਦਿੱਤਾ ਜਾਂਦਾ। ਜਿਹੜੇ ਬੀਡੀਓ ਆ, ਆਧਾਰ ਬਲਾਕ ਦੇ ਵਿੱਚ ਪੱਕਾ ਨਹੀਂ ਗਾ, ਲੋਕ ਜਾਣ ਕਿੱਥੇ, ਉੱਥੇ ਬਹਿੰਦੇ ਨਹੀਂ। ਜਿਹੜੇ ਬੀਡੀਓ ਵੀ ਨੇ, ਜਿਹੜੇ ਮਾਛੀਵਾੜਾ ਬਲਾਕ ਦੇ ਵਿੱਚ ਬੀਡੀਓ ਪੱਕਾ ਹੈ ਨਹੀਂ ਗਾ, ਰਾਏਕੋਟ ਦੇ ਵਿੱਚ ਵੀ ਪੱਕਾ ਬੀਡੀਓ ਹੈ ਨਹੀਂ ਗਾ, ਪੱਖੋਵਾਲ ਦੇ ਵਿੱਚ ਵੀ ਕੋਈ ਬੀਡੀਓ ਬਹਿੰਦਾ, ਚਾਰੇ ਪਿੰਡਾਂ ਜਾਂਦਾ ਤੇ ਲੋਕ ਜਾਂਦੇ ਆ, ਲੋਕ ਖੱਜਲ ਖੁਆਰ ਹੁੰਦੇ ਆ। ਸਾਡੀ ਇਹ ਮੰਗ ਆ, ਪਹਿਲਾਂ ਤਾਂ ਇਹ ਬਲਾਕਾਂ ਦੇ ਵਿੱਚ ਜਿਹੜੇ ਬੀਡੀਓ ਆ ਉਹ ਪੱਕੇ ਨਿਯੁਕਤ ਕੀਤੇ ਜਾਣ ਤੇ ਏਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਜਿਹੜੇ ਬੀਡੀਓ ਨੇ ਇਹ ਜਿਹੜੇ ਪੋਲੀਟੀਕਲ ਪ੍ਰੈਸ਼ਰ ਤੋਂ ਰਹਿਤ ਹੋਣ। ਇਹ ਪੋਲੀਟੀਕਲ ਪ੍ਰੈਸ਼ਰ ਵਿੱਚ ਆ ਕੇ ਲੋਕਾਂ ਨੂੰ ਕੰਮ ਨਹੀਂ ਦਿੰਦੇ। ਮੈਨੂੰ ਵੋਟ ਨਹੀਂ ਪਾਈ, ਉਧਰ ਭੁਗਤਿਆ ਵਾ। ਇਹਦੇ ਨਾਲ ਹੀ ਅਸੀਂ ਹੋਰ ਕਾਫੀ ਸਾਰੀਆਂ ਮੰਗਾਂ ਛੱਡੀਆਂ, ਉਹ ਮੈਂ ਡਿਟੇਲ ਦੇ ਵਿੱਚ ਸਾਥੀ ਅਮਰਨਾਥ ਜੀ ਦੱਸਣਗੇ। ਅੱਜ ਅਸੀਂ ਮੰਗ ਪੱਤਰ ਦਿੱਤਾ ਸੂਬਾ ਕਮੇਟੀ ਜਿਹੜੀ ਮਨਰੇਗਾ ਮਜ਼ਦੂਰ ਆ ਸੰਬੰਧਿਤ ਸੀਟੂ, ਉਹਦੇ ਮਤਲਬ ਸੱਦੇ ਦੇ ਤਹਿਤ ਅੱਜ ਅਸੀਂ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਏਡੀਸੀ ਸਾਹਿਬ ਨੇ ਕਿਹਾ ਕਿ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਹਮਦਰਦੀ ਨਾਲ ਵਿਚਾਰਾਂਗੇ, ਤੁਹਾਨੂੰ ਫਿਰ ਡੇਟ ਦੇ ਕੇ ਤੁਹਾਡੇ ਮਤਲਬ ਖੁੱਲ੍ਹਾ ਸਮਾਂ ਦੇ ਕੇ ਤੁਹਾਡੇ ਅਸੀਂ ਫਿਰ ਮਤਲਬ ਮਸਲੇ ਸੁਣਾਂਗੇ ਤੇ ਹੱਲ ਕਰਾਂਗੇ।
ਮੈਂ ਅਮਰਨਾਥ ਕੂਕਲਾ, ਸੂਬਾ ਜਨਰਲ ਸਕੱਤਰ, ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਸੀਟੂ। ਅੱਜ ਸੂਬਾ ਕਮੇਟੀ ਦੇ ਫੈਸਲੇ ਦੇ ਮੁਤਾਬਕ ਅਸੀਂ ਏਡੀਸੀ ਵਿਕਾਸ ਨੂੰ ਮੰਗ ਪੱਤਰ ਦਿੱਤਾ, ਜਿਹੜਾ ਮੰਗ ਪੱਤਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਭੇਜਿਆ। ਇਸ ਮੰਗ ਪੱਤਰ ਦੇ ਅੰਦਰ ਅਸੀਂ ਮੰਗ ਕੀਤੀ ਆ ਕਿ ਨੰਬਰ 1, ਜੂਨ ਮਹੀਨੇ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਮਨਰੇਗਾ ਦੇ ਮਜ਼ਦੂਰ ਨੇ, ਉਹਨਾਂ ਦੇ ਕੀਤੇ ਕੰਮਾਂ ਦੇ ਪੈਸੇ ਨਹੀਂ ਪਾਏ ਗਏ। ਜਿਹੜੇ ਮਨਰੇਗਾ ਮੁਲਾਜ਼ਮ ਨੇ, ਜੀਆਰਐਸ, ਏਪੀਓ ਐਟਸੈਟਰਾ, ਉਹਨਾਂ ਸਾਰਿਆਂ ਦੀਆਂ ਤਨਖਾਹਾਂ ਨਹੀਂ ਪਾਈਆਂ ਗਈਆਂ ਪਿਛਲੇ 4 ਮਹੀਨੇ ਤੋਂ। ਇਸ ਲਈ ਜਿਹੜੀ ਪੇਮੈਂਟ ਆ 2000 ਕਰੋੜ ਰੁਪਏ ਦੇ ਲਗਭਗ ਜਿਹੜੀ ਆ ਉਹ ਪੇਮੈਂਟ ਖੜੀ ਆ।
ਪਿਛਲੇ ਦਿਨੀ ਅਸੀਂ ਡਾਇਰੈਕਟਰ ਸਾਹਿਬ ਨੂੰ ਮਿਲੇ ਸੀ। ਡਿਪਟੀ ਡਾਇਰੈਕਟਰ ਸਾਹਿਬ ਨੇ ਸਾਨੂੰ ਦੱਸਿਆ ਸੀ ਕਿ 170 ਕਰੋੜ ਰੁਪਈਆ ਜਿਹੜਾ ਕੇਂਦਰ ਵੱਲੋਂ ਸਾਡੇ ਕੋਲੇ ਆ ਗਿਆ, ਪਰੰਤੂ ਹਜੇ ਮਜ਼ਦੂਰਾਂ ਨੂੰ ਉਹ ਪੈਸੇ ਨਹੀਂ ਮਿਲੇ, ਨਾ ਹੀ ਮਨਰੇਗਾ ਕਰਮਚਾਰੀ ਮੁਲਾਜ਼ਮ ਨੇ ਜਿਹੜੇ, ਨਾ ਹੀ ਉਹਨਾਂ ਨੂੰ ਕੋਈ ਤਨਖਾਹ ਦਿੱਤੀ ਗਈ ਹੈ। ਇਸ ਲਈ ਅਸੀਂ ਮੰਗ ਕੀਤੀ ਆ ਵੀ ਇਹ ਨੰਬਰ 1 ਦੇ ਉੱਤੇ ਮਨਰੇਗਾ ਮਜ਼ਦੂਰਾਂ ਦੇ ਜਿਹੜੇ ਚੁੱਲ੍ਹੇ ਠੰਡੇ ਪਏ ਨੇ, ਉਹਨਾਂ ਚੁੱਲ੍ਹਿਆਂ ਨੂੰ ਤਪਾਇਆ ਜਾਵੇ। ਦੂਸਰੀ ਮੰਗ ਕੀਤੀ ਆ, ਜਿਹੜੀ ਕੇਂਦਰ ਸਰਕਾਰ ਦੀ ਨਵੀਂ ਪਾਲਿਸੀ ਦੇ ਮੁਤਾਬਕ ਕੇਂਦਰ ਨੇ ਇਸ ਮਨਰੇਗਾ ਕਾਨੂੰਨ ਦੇ ਉੱਤੇ ਕੁਹਾੜਾ ਚਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। 1900, ਸੌਰੀ, 2005 ਵਿੱਚ ਜਦੋਂ ਮਨਰੇਗਾ ਕਾਨੂੰਨ ਲਾਗੂ ਕੀਤਾ ਗਿਆ, ਉਦੋਂ 98,000 ਕਰੋੜ ਰੁਪਈਆ ਰੱਖਿਆ, ਹੁਣ ਉਹਨੂੰ ਘਟਾ ਕੇ 86,000 ਕਰੋੜ ਰੁਪਈਏ ਕਰ ਦਿੱਤਾ ਗਿਆ। ਜੇ 98,000 ਕਰੋੜ ਰੁਪਏ ਨਾਲ 100 ਦਿਨ ਪੂਰਾ ਕੰਮ ਨਹੀਂ ਦਿੱਤਾ ਜਾ ਸਕਦਾ ਸੀ, ਹੁਣ 86,000 ਕਰੋੜ ਰੁਪਏ ਨਾਲ ਕਿਵੇਂ ਕੰਮ ਪੂਰਾ ਹੋਏਗਾ? ਇਸ ਕਰਕੇ ਮਨਰੇਗਾ ਕਾਨੂੰਨ ਨੂੰ ਖਤਮ ਕਰਨ ਦੀਆਂ ਯੋਜਨਾਵਾਂ ਗੁੰਨੀਆਂ ਜਾ ਰਹੀਆਂ। ਜਿੱਥੇ ਭਗਵੰਤ ਮਾਨ ਨੂੰ ਸਾਡੇ ਸੂਬੇ ਦੇ ਅੰਦਰ ਜਿਹੜੇ ਮਨਰੇਗਾ ਮਜ਼ਦੂਰਾਂ ਦੀ ਰਾਖੀ ਕਰਨੀ ਚਾਹੀਦੀ ਆ, ਉਹ ਇਸ ਕਾਨੂੰਨ ਨੂੰ ਹੋਰ ਪ੍ਰਬਲ ਕਰਨਾ ਚਾਹੀਦਾ, ਉੱਥੇ ਭਗਵੰਤ ਮਾਨ ਜੀ ਇਹ ਕਹਿੰਦੇ ਨੇ ਕਿ ਅਸੀਂ ਜਦੋਂ ਝੋਨਾ ਲੱਗੂਗਾ ਉਦੋਂ ਮਨਰੇਗਾ ਦਾ ਕੰਮ ਬੰਦ ਕਰਾਂਗੇ, ਜਦੋਂ ਕਣਕ ਦੀ ਵਢਾਈ ਹੋਊਗੀ ਉਦੋਂ ਮਨਰੇਗਾ ਦਾ ਕੰਮ ਬੰਦ ਕਰ ਦੇਵਾਂਗੇ। ਇਸੇ ਤਰ੍ਹਾਂ ਜਦੋਂ ਖੇਤੀਬਾੜੀ ਦਾ ਕੰਮ ਹੋਊਗਾ, ਉਹ ਕੰਮ ਬੰਦ ਕਰਕੇ ਅਸੀਂ ਉਦੋਂ ਕੰਮ ਨਹੀਂ ਚਲਾਵਾਂਗੇ, ਉਦੋਂ ਮਜ਼ਦੂਰ ਖੇਤਾਂ 'ਚ ਕੰਮ ਕਰਨ। ਇਹ ਕੀ ਆ? ਇਹਦਾ ਮਤਲਬ ਕੀ ਆ? ਇਹਦਾ ਮਤਲਬ ਆ ਕਿ ਇਸ ਨੂੰ ਖਤਮ ਕਰਨ ਵੱਲ ਨੂੰ ਜਿਹੜਾ ਜਿੱਥੇ ਮੋਦੀ ਦੀ ਸਰਕਾਰ ਮਨਰੇਗਾ ਕਾਨੂੰਨ ਨੂੰ ਖਤਮ ਕਰਨ ਵੱਲ ਨੂੰ ਜਾ ਰਹੀ ਆ, ਉੱਥੇ ਭਗਵੰਤ ਮਾਨ ਦੀ ਸਰਕਾਰ ਵੀ ਉਹਦੀ ਪੈੜ 'ਚ ਪੈਰ ਧਰ ਰਹੀ ਆ। ਇਸ ਲਈ ਕੇਂਦਰ ਦੀ ਸਰਕਾਰ ਨੇ ਤਾਂ ਫੈਸਲਾ ਕੀਤਾ ਹੀ ਆ, ਉਹਦੇ ਖਿਲਾਫ ਅਸੀਂ ਸਾਰੇ ਦੇਸ਼ ਦੇ ਲੋਕ ਲੜ ਰਹੇ ਆ। ਜਿੱਥੇ ਇਸ ਲਈ ਜਿਹੜਾ ਕੰਮ ਆ, ਕੰਮ ਦੇ ਉੱਤੇ ਵੀ ਕੰਮ ਬੰਦ ਕਰਨੇ ਵੀ, ਚਾਹੇ ਉਹ ਨਹਿਰਾਂ ਦਾ ਕੰਮ ਆ, ਕੱਸੀਆਂ ਦਾ ਕੰਮ ਆ, ਨਾਲਿਆਂ ਦਾ ਕੰਮ ਆ, ਦਰਿਆਵਾਂ ਦਾ ਕੰਮ ਆ, ਸਫਾਈ ਦਾ ਕੰਮ ਆ, ਬੇਟਾ ਫਾਰਮਾਂ ਦਾ ਕੰਮ ਆ, ਉਹ ਕੰਮ ਵੀ ਬੰਦ ਕਰ ਦਿੱਤੇ ਗਏ ਨੇ। ਇਸ ਕਰਕੇ ਉਹ ਕਹਿਤਾ ਕਿ ਅਸੀਂ ਸਾਲ ਦੇ ਵਿੱਚ ਇੱਕ ਦਿਨ ਹੀ ਟੋਬੇ ਦੀ ਸਫਾਈ ਕਰਾਂਗੇ ਇੱਕ ਵਾਰੀ, ਤੇ ਇੱਕ ਵਾਰੀ ਅਸੀਂ ਨਾਲੀਆਂ ਤੇ ਨਾਲੇ ਤੇ ਕੱਸੀਆਂ ਦੀ ਸਫਾਈ ਕਰਾਂਗੇ। ਇਸ ਕਰਕੇ ਕੰਮ ਆ ਜਿਹੜਾ, ਉਹ ਕੰਮ ਨੂੰ ਘਟਾਉਣ ਤੇ ਯਤਨ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਹਾਜ਼ਰੀ ਬਾਰੇ, ਜਿਹੜੀ ਹਾਜ਼ਰੀ ਆ, ਹਾਜ਼ਰੀ ਜਿੱਥੇ ਮਜ਼ਦੂਰ ਕੰਮ ਕਰਦੇ ਆ ਉੱਥੇ ਲੱਗਣੀ ਚਾਹੀਦੀ ਆ। 2-2, 3-3 ਕਿਲੋਮੀਟਰ ਹਾਜ਼ਰੀ ਲਵਾਉਣ ਲਈ ਮਜ਼ਦੂਰਾਂ ਨੂੰ ਤੁਰ ਕੇ ਜਾਣਾ ਪੈਂਦਾ। ਜਦੋਂ ਪੂਰੇ ਟਾਈਮ ਤੇ ਮਤਲਬ ਮਜ਼ਦੂਰ ਨਹੀਂ ਪਹੁੰਚਦੇ, ਜਾਂ ਕਿ ਕਈ ਵਾਰੀ ਜਿਹੜਾ ਨੈਟਵਰਕ ਆ ਉਹ ਨਹੀਂ ਚੱਲਦਾ, ਉਦੋਂ ਫਿਰ ਮਜ਼ਦੂਰਾਂ ਨੂੰ ਜਿਹੜੀ ਦਿਹਾੜੀ ਤੋਂ ਸੱਖਣੇ ਰਹਿਣਾ ਪੈਂਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਹੋਰ ਮੰਗਾਂ ਵੀ ਨੇ, ਉਹਨਾਂ ਮੰਗਾਂ ਤੇ ਥਾਰੋ ਨਹੀਂ ਬੈਠ ਕੇ ਪ੍ਰਧਾਨ ਮੰਤਰੀ ਜੀ ਤੇ ਮੁੱਖ ਮੰਤਰੀ ਜੀ ਧਿਆਨ ਦੇਣ, ਮਨਰੇਗਾ ਮਜ਼ਦੂਰਾਂ ਦੇ ਕੰਮ ਦੀ ਰਾਖੀ ਕੀਤੀ ਜਾਵੇ। ਦੂਜੀ ਗੱਲ ਇਹ ਵੀ, ਜਿੱਥੇ ਪਹਿਲਾਂ ਕਾਨੂੰਨ 8 ਘੰਟੇ ਕੰਮ ਕਰਨ ਦਾ ਬਣਿਆ ਹੋਇਆ, ਉੱਥੇ 12-12 ਘੰਟੇ ਕੰਮ ਕਰਨ ਦਾ ਕਾਨੂੰਨ ਪਾਸ ਕਰ ਦਿੱਤਾ। ਮੋਦੀ ਨੇ ਵੀ ਕਰਤਾ ਕਿ ਪੰਜਾਬ ਦੀ ਸਰਕਾਰ ਨੇ ਮੋਹਰ ਲਾਤੀ। ਇਸ ਕਰਕੇ ਜਿਹੜੇ ਦੂਜੇ ਸ਼ਾਪ ਕਮਰਸ਼ੀਅਲ ਜਿਹੜਾ ਕਾਨੂੰਨ ਬਣਾਤਾ, 1958 ਦਾ ਕਾਨੂੰਨ ਆ, ਉਸ ਕਾਨੂੰਨ ਨੂੰ ਤੋੜ ਕੇ ਜਿੱਥੇ 20 ਤੋਂ ਘੱਟ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ ਕੋਈ ਹਾਜ਼ਰੀ ਰੱਖਿਆ ਜਾਊਗਾ, ਕੋਈ ਹਾਜ਼ਰੀ ਲਵਾਈ ਜਾਊਗੀ, ਕੋਈ ਪ੍ਰੋਵੀਡੈਂਟ ਫੰਡ ਦਾ ਘੇਰੇ 'ਚ ਨਹੀਂ ਜਾਊਗਾ, ਕੋਈ ESI ਨਹੀਂ ਹੋਊਗੀ, ਕੋਈ ਗ੍ਰੈਚੁਇਟੀ ਨਹੀਂ ਹੋਊਗੀ। ਇਸ ਕਰਕੇ ਇਹ ਕਾਨੂੰਨ ਵੀ ਹੈ ਜਿਹੜਾ।